ਇਤਿਹਾਸਿਕ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਦੇ ਬਾਹਰ ਹੋਇਆ ਕਾਫੀ ਹੰਗਾਮਾ, ਕਈ ਲੋਕ ਇਸ ਵਿੱਚ ਹੋਏ ਜ਼ਖਮੀ। ਪਟਿਆਲਾ ਦੇ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਦੇ ਬਾਹਰ ਦੋ ਦੁਕਾਨਾਂ ਦੀ ਆਪਸੀ ਲੜਾਈ ਕਾਰਨ ਕਈ ਲੋਕ ਜ਼ਖਮੀ ਹੋ ਗਏ ਹਨ। ਦੱਸ ਦਈਏ ਕਿ ਨਾਲ ਲੱਗਦੀ ਇੱਕ ਦੁਕਾਨ ਨੂੰ ਬੰਦ ਕਰਨ ਸਮੇਂ ਦੂਜੀ ਦੁਕਾਨ ਦੇ ਦੁਕਾਨਦਾਰ ਨੇ ਦੁਕਾਨਦਾਰ ਤੇ ਪੱਥਰਾਂ ਅਤੇ ਗਾਰੇ ਨਾਲ ਹਮਲਾ ਕਰ ਦਿੱਤਾ ਅਤੇ ਦੁਕਾਨ ਦੀ ਭੰਨ ਤੋੜ ਵੀ ਕਰ ਦਿੱਤੀ। ਦੁਕਾਨ ਦਾ ਸਾਰਾ ਸਮਾਨ ਖਿਲਰਿਆ ਪਿਆ ਹੈ, ਦੁਕਾਨ ਦੇ ਸ਼ੀਸ਼ੇ ਵੀ ਟੁੱਟੇ ਦਿਖਾਈ ਦੇ ਰਹੇ ਹਨ। ਇੰਨਾ ਹੀ ਨਹੀਂ ਕਿ ਦੁਕਾਨਦਾਰ ਨੇ ਜਦੋਂ ਆਪਣੀ ਬਲੈਰੋ ਕਾਰ ਇੱਕਦਮ ਤੇਜ਼ ਰਫ਼ਤਾਰ ਵਿੱਚ ਭਜਾਈ ਤਾਂ ਕਈ ਲੋਕ ਜ਼ਖਮੀ ਹੋ ਗਏ। ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਪੁਲਿਸ ਨੇ ਬੜੀ ਮੁਸ਼ੱਕਤ ਨਾਲ ਮੌਕੇ ਤੇ ਪਹੁੰਚ ਕੇ ਬਲੈਰੋ ਚਾਲਕ ਨੂੰ ਕਾਬੂ ਕਰਕੇ ਥਾਣੇ ਲਿਆਂਦਾ। ਉੱਥੇ ਜ਼ਖਮੀ ਦੁਕਾਨ ਦੇ ਮਾਲਕ ਨੇ ਦੱਸਿਆ ਕਿ ਇਸ ਨੇ ਸਾਨੂੰ ਘਰ ਆ ਕੇ ਗਾਲਾਂ ਵੀ ਕੱਢੀਆਂ ਸਨ, ਪਰ ਅੱਜ ਉਸ ਸਮੇਂ ਹੱਦ ਹੋ ਗਈ ਜਦੋਂ ਦੁਕਾਨ ਬੰਦ ਕਰਦੇ ਸਮੇਂ ਇਸ ਨੇ ਪੱਥਰ, ਇੱਟਾਂ, ਰੋੜੇ ਤੇ ਤੇਜ਼ਧਾਰ ਹਥਿਆਰਾਂ ਨਾਲ ਸਾਡੇ ਤੇ ਹਮਲਾ ਕਰ ਦਿੱਤਾ। ਇੰਨਾ ਹੀ ਨਹੀਂ, ਉਸਨੇ ਆਪਣੀ ਬਲੈਰੋ ਕਾਰ ਲੈ ਕੇ ਆਇਆ ਤੇ ਬੜੀ ਤੇਜ਼ ਰਫ਼ਤਾਰ ਵਿੱਚ ਦੁਕਾਨ ਦੇ ਬਾਹਰ ਸਾਡੇ ਕਾਊਂਟਰਾਂ ਵਿੱਚ ਟੱਕਰ ਮਾਰ ਦਿੱਤੀ ਤੇ ਜਿਸ ਦੌਰਾਨ ਕਈ ਲੋਕ ਜ਼ਖਮੀ ਵੀ ਹੋ ਗਏ। ਪੀੜਤ ਦੁਕਾਨਦਾਰ ਨੇ ਉਸ ਬਲੈਰੋ ਗੱਡੀ ਦੇ ਮਾਲਕ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਮੈਨੂੰ ਲੱਗਦਾ ਅੜ ਗਈ ਗੱਡੀ, ਗੇਅਰ ਗੂਰ ਅੜ ਗਏ, ਅੜ ਗਏ ਨਾ।
ਵੀਡੀਓ ਬਣੀ ਪੂਰੀ?
ਪੂਰੀ ਨਹੀਂ ਬਣੀ, ਥੋੜੀ ਬਹੁਤੀ ਹੈਗੀ, ਥੋੜੀ ਹਾਂ।
ਘੁਮਾਉਂਦੇ ਘੁਮਾਉਂਦੇ ਹੈਗੀ।
ਉਹ ਭੈਣ ਚੋਦ।
ਕੀ ਨਾਮ ਹੈ ਭਾਜੀ?
ਹਿੰਮਤ ਨਾਮ ਹੈ ਜੀ।
ਹਿੰਮਤ ਜੀ, ਕਿੱਥੇ ਰਹਿੰਦੇ ਹੋ?
ਇਹ ਆਪਸ ਚ ਨਾ ਇਹਨਾਂ ਮੈਂ ਖਾਲਸਾ, ਮੈਂ ਇੱਥੇ ਰਹਿੰਦਾ ਜੀ।
ਨਹੀਂ, ਕਿੱਥੇ ਰਹਿੰਦੇ ਹੋ ਤੁਸੀਂ? ਅੱਛਾ, ਤੇ ਮੱਥਾ ਟੇਕਣ ਆਏ ਸੀ?
ਹਾਂਜੀ, ਮੱਥਾ ਟੇਕਣ।
ਇਹ ਮਾਮਲਾ ਕੀ ਹੋਇਆ ਇਹਨਾਂ
ਮੇਰਾ ਬ੍ਰਦਰ ਹੈ ਜੀ ਮੁੰਡਾ, ਜਿਹਦੀ ਦੁਕਾਨ ਹੈ ਜੀ। ਤੇ ਮਸਲਾ ਇਹ ਹੈ ਤੇ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਚੱਲ ਰਹੀ ਸੀ, ਉਹ ਨਿਬੜ ਗਈ ਸੀ ਜੀ। ਤੇ ਆਪਸ ਚ ਘੂਰ ਰਹੇ, ਆਪਸ ਚ ਘੂਰ ਰਹੇ ਸੀ ਜੀ।
ਆਪਸ ਗੁਆਂਢੀ ਵਾਲੇ।
ਉਹ ਕਹਿੰਦਾ, "ਤੂੰ ਮੈਨੂੰ ਕਿਉਂ ਘੂਰ ਰਿਹਾ?" ਉਹ ਕਹਿੰਦਾ, "ਤੂੰ ਕੀ ਕਰ ਲੇਗਾ? ਤੂੰ ਮੇਰਾ ਕੁਝ ਵਿਗਾੜ ਨਹੀਂ ਸਕਦਾ, ਮੈਂ ਕੋਹਲੀ ਨੂੰ ਜਾਣਦਾ।" ਅਸੀਂ ਕਿਹਾ, "ਜੀ ਚਲੋ ਛੱਡੋ, ਕੋਈ ਗੱਲ ਨਹੀਂ।" ਉਹ ਕਿਰਪਾਨ ਲੈ ਕੇ ਆਇਆ, ਮੁੰਡੇ ਦੇ ਕਿਰਪਾਨ ਮਾਰੀ ਜੀ ਉਹਨੇ। ਮੈਂ ਕਿਰਪਾਨ ਛਡਾਈ।
ਦੁਕਾਨ ਦੇ ਵਿੱਚ ਵੜ ਕੇ ਮਾਰੀ?
ਦੁਕਾਨ ਦੇ ਅੰਦਰ ਵੜ ਕੇ ਜੀ। ਮੈਂ ਕਿਰਪਾਨ ਛਡਾਈ, ਫਿਰ ਉਹਨੇ ਗੰਡਾਸੀ ਮਾਰੀ ਜੀ, ਫਿਰ ਉਹਨੇ ਇੱਟਾਂ ਮਾਰੀਆਂ, ਸਾਰੇ ਸ਼ੀਸ਼ੇ ਤੋੜਤੇ ਜੀ ਦੁਕਾਨ ਦੇ।
ਕਿੰਨੇ ਲੋਕ ਜ਼ਖਮੀ ਹੋਏ ਆ ਜੀ?
ਛੇ ਸੱਤ ਮੁੰਡੇ ਜ਼ਖਮੀ ਹੋਏ ਆ ਜੀ।
ਤੇ ਗੱਡੀ ਨਾਲ ਮਾਰੀ ਹੈ ਸਾਰਿਆਂ ਨੂੰ?
ਇੱਕ ਮੁੰਡਾ ਇੱਕ ਮੁੰਡਾ ਸੀਰੀਅਸ ਹੈ ਜੀ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਇਹ ਚੱਲੇ, ਇਹਦੇ ਤੇ ਕਤਲ ਦਾ ਪਰਚਾ ਪਾਓ।
ਤੁਸੀਂ ਵੀ ਜ਼ਖਮੀ ਹੋਏ?
ਹਾਂਜੀ, ਆ ਮੇਰੇ ਪੈਰ ਤੇ ਵੱਜੀ ਹੈ ਜੀ ਗੱਡੀ ਚ।
ਓਕੇ। ਕੀ ਨਾਮ ਹੈ ਜੀ?
ਮੇਰਾ ਸਿਮਰਨ।
ਇਹ ਮਾਮਲਾ ਕੀ ਹੈ ਜਿਹੜਾ ਲੜਾਈ ਝਗੜਾ
ਇਹ ਕੋਈ ਮਾਮਲਾ ਨਹੀਂ ਹੈ, ਇਹ ਇੰਜ ਹੀ ਸੜਦਾ ਰਹਿੰਦਾ ਸਾਡੀ ਦੁਕਾਨ ਦੇ ਕੇ, ਔਰ ਸਾਡੀ ਦੁਕਾਨ ਤੇ ਕੋਈ ਜ਼ਿਆਦਾ ਮਾਲ ਨਹੀਂ ਹੈ।
ਇੱਕ ਮਿੰਟ ਭਾਜੀ, ਨਾ ਬੋਲੋ ਵਿੱਚ।
ਹਾਂਜੀ, ਪੂਰੀ ਮਾਰਕੀਟ ਗਵਾਹ ਹੈ, ਸੜਦਾ ਹੈ ਸਾਡੇ ਤੋਂ। ਇਹ ਕਿਉਂ ਕਰ ਰਹੇ ਸੀ? ਦੁਕਾਨ ਬੰਦ ਕਰਕੇ ਜਾ ਰਹੇ ਸੀ ਦੋਨੋਂ ਦੋਸਤ ਘਰ, ਕੋਈ ਗਾਹਕ ਆ ਗਿਆ, ਇੰਨੇ ਚ ਹੀ ਸੜ ਗਿਆ ਕਿ ਗਾਹਕ ਕਿਉਂ ਆ ਗਿਆ।
ਮੇਰੇ ਦੋਸਤ, ਉਹਦੀ ਮੇਰੇ ਦੋਸਤਾਂ ਨੇ
ਇੱਕ ਮਿੰਟ ਭਾਜੀ, ਤੁਸੀਂ ਚੁੱਪ ਰਹੋ।
ਪੂਰੀ ਉਹਨੇ ਦੁਕਾਨ, ਪੂਰੇ ਸ਼ੀਸ਼ੇ, ਪੂਰੇ ਸ਼ੀਸ਼ੇ ਮਾਰਤੇ, ਪੂਰੇ ਗੰਡਾਸੀਆਂ ਚਲਾਈਆਂ ਇਸਨੇ, ਪੂਰੀ ਗੰਡਾਸੀ ਚਲਾਈ ਹੈ, ਸਾਰਾ ਕੁਝ ਮਾਰ ਮੂਰ ਕੇ ਮੇਰੇ ਭਰਾ
ਮੈਮਰੀ ਕਾਰਡ ਦੇਤਾ, ਰਿਕਾਰਡਿੰਗ ਵੀ ਦੇਤੀ ਉਹਨਾਂ ਨੂੰ।
ਸਾਰਾ ਕੁਝ ਰਿਕਾਰਡ ਹੋਇਆ। ਮੇਰੀ ਕੁੜੀ ਜ਼ਖਮੀ ਹੋਣ ਲੱਗੀ ਸੀ।
ਇਹ ਪਹਿਲਾਂ ਵੀ ਲੜਾਈ ਝਗੜਾ ਚੱਲ ਰਿਹਾ ਸੀ ਤੁਹਾਡਾ?
ਪਹਿਲਾਂ ਲੜਾਈਆਂ ਚ ਹੁੰਦੀਆਂ ਸੀ ਪਹਿਲਾਂ ਵੀ।
ਕੌਣ ਹੈ, ਰਿਸ਼ਤੇਦਾਰ ਹੈ ਅੱਛਾ।
ਸਾਡਾ ਕੋਈ ਰਿਸ਼ਤੇਦਾਰ ਨਹੀਂ ਹੈ। ਕੋਈ ਰਿਸ਼ਤੇਦਾਰ ਨਹੀਂ ਹੈਗਾ।
ਕੋਈ ਪੁਰਾਣੀ ਰੰਜਿਸ਼ ਹੈ ਜੀ?
ਨਹੀਂ ਜੀ, ਕੋਈ ਰੰਜਿਸ਼ ਨਹੀਂ ਹੈਗੀ।
ਤੇ ਅੱਜ ਕਿੰਨੇ ਵਜੇ ਦੀ ਵਾਕਿਆ ਹੋਈ ਹੈ ਇਹ ਗੱਲ?
ਇਹ ਹੈਗੀ ਹੈ 8:30 ਦੀ, 9, 9:30 ਵਜੇ ਦੀ ਹੈਗੀ।
ਤੇ ਗੱਡੀ ਵੀ ਘੁਮਾਈ ਗਈ, ਜ਼ਖਮੀ ਹੋਏ?
ਹਾਂਜੀ। ਉਹ ਨਾ ਉਹਦੇ ਪਿਓ ਪਾਪਾ ਨੇ ਕੀ ਕਿਹਾ, "ਗੱਡੀ ਲੈ ਜਾ, ਸਾਰਿਆਂ ਨੂੰ ਮਾਰ ਦੇ।" ਉਹਨੇ ਕੀ ਕੀਤਾ, ਇੰਜ ਇੰਜ ਕਰਕੇ ਸਾਰਿਆਂ ਨੂੰ ਗੱਡੀ ਮਾਰਤੀ। ਮੇਰੇ ਹਸਬੈਂਡ ਦੀ ਦੋਨੋਂ ਲੱਤਾਂ ਟੁੱਟ ਗਈਆਂ। ਉਹ ਇਸ ਟਾਈਮ ਰਜਿੰਦਰਾ 'ਚ ਹੈ। ਔਰ ਉਸ ਤੋਂ ਬਾਅਦ ਇੱਥੇ ਗੱਡੀ ਲਿਆਇਆ, ਮੇਰੀ ਕੁੜੀ ਬਚ ਗਈ ਛੋਟੀ 3 ਸਾਲ ਦੀ।
ਗੱਡੀ ਅੰਦਰ ਵਾਲੀ?
ਹਾਂਜੀ, ਇੱਧਰ ਤੱਕ ਲੈ ਆਇਆ ਗੱਡੀ, ਪੂਰੇ ਬੰਦੇ ਜ਼ਖਮੀ ਕੀਤੇ।
ਪੁਲਿਸ ਆ ਗਈ ਮੌਕੇ ਤੇ?
ਪੁਲਿਸ ਆ ਗਈ ਹੈ, ਪਰ ਹੁਣ ਇਹ ਨਹੀਂ ਪਤਾ ਸਾਨੂੰ ਪੁਲਿਸ
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਇਹ ਕਹਿੰਦੇ ਕਿ ਸਾਡੀ ਇੱਕ ਤਾਂ ਮੈਨੂੰ ਇਹਦੀ ਦੁਕਾਨ ਨਹੀਂ ਖੁੱਲਣੀ ਚਾਹੀਦੀ, ਮੇਰੇ ਭਰਾ ਦੀ ਸੇਫਟੀ ਮੈਨੂੰ ਚਾਹੀਦੀ ਹੈ। ਉੱਪਰੋਂ ਦੀ ਐਸਜੀਪੀਸੀ ਵਾਲਿਆਂ ਨੇ ਇਹਨੂੰ ਦੁਕਾਨ ਦਿੱਤੀ ਵੀ, ਉੱਪਰੋਂ ਇਹ ਇੱਥੇ ਜੌਬ ਕਰਦੇ ਨੇ, ਇੱਥੇ ਗੁਰਦੁਆਰਾ ਦੁੱਖ ਨਿਵਾਰਨ ਪਾਠ ਕਰਦੇ ਨੇ।
ਪਾਠੀ ਹੈ, ਪਾਠੀ ਹੈ।
ਹਾਂਜੀ, ਇਹ ਵੀ ਦੁਕਾਨ ਇਹਨਾਂ ਕੋਲ ਲੈ ਲਿੱਤੀ ਜਾਵੇ ਜੌਬ, ਇਹ ਸਭ ਨਾਟਕ ਕਰਦਾ ਹੈ।
ਹਾਂ, ਮੇਰਾ ਭਰਾ ਹੈ ਜੀ, ਇਹਦੇ ਪਾਰਸ ਜਨਰਲ ਸਟੋਰ ਦਾ ਨਾਮ ਹੈ ਜੀ, ਗੁਰਦੁਆਰਾ ਦੁੱਖ ਨਿਵਾਰਨ ਤੇ 7 ਨੰਬਰ।
ਮਾਮਲਾ ਕੀ ਹੋਇਆ ਹੈ?
ਮਾਮਲਾ ਇਹ ਹੈ ਜੀ, ਇਹ ਮੇਰੀ 18-20 ਸਾਲ ਪੁਰਾਣੀ ਸਾਡੀ ਯਾਰੀ ਦੋਸਤੀ ਹੈ, ਰਿਸ਼ਤੇਦਾਰੀ ਵੀ, ਅਸੀਂ ਇੱਥੇ ਬੈਠਦੇ ਹਾਂ ਆ ਕੇ। ਇਹਨਾਂ ਨਾਲ ਵੀ ਸਾਡੀ ਬੜੀ ਦੂਰ ਦੀ ਰਿਸ਼ਤੇਦਾਰੀ ਹੈਗੀ ਹੈ। ਬਟ ਇਹਨਾਂ ਦਾ ਕੀ ਹੈ ਵੀ ਇਹਦੀ ਦੁਕਾਨ ਤੇ ਕੋਈ ਗਾਹਕ ਆ ਜੇ, ਇਹ ਗਵਾਂਢੀ ਨੇ ਦੋਨੇ, ਇਹਦੀ ਦੁਕਾਨ ਤੇ ਕੋਈ ਗਾਹਕ ਆ ਜੇ, ਕੁਛ ਆ ਜੇ, ਕੋਈ ਯਾਰ ਦੋਸਤ ਆ ਜੇ, ਇਹਨੂੰ ਧਮਕੀ ਦਿੰਦਾ, "ਤੇਰੀ ਦੁਕਾਨ ਤੇ ਕੋਈ ਬੰਦਾ ਨਹੀਂ ਆਣ ਦੇਵਾਂਗਾ, ਦੁਕਾਨ ਨਹੀਂ ਆਣ ਦੇਵਾਂਗਾ।" ਗਾਹਕ ਆ ਜੇ, ਉਹਨੂੰ ਬਾਂਹ ਫੜ ਕੇ ਬਾਹਰ ਖਿੱਚ ਲੇਗਾ।
ਅਸੀਂ ਵੀਰੇ ਸ਼ਟਰ ਗਵਾਹ ਹੈ। ਜਾਣ ਲੱਗੇ ਸੀ।
ਰੁਕ ਜਾਓ ਭਾਜੀ ਇੱਕ ਮਿੰਟ।
ਅਸੀਂ ਅੱਜ ਬੈਠੇ ਪਏ ਸੀ ਇੱਥੇ ਆਪਣਾ ਦੁਕਾਨ ਦੇ ਅੰਦਰ, ਸ਼ਟਰ ਬੰਦ ਕਰਨ ਲੱਗਿਆ, ਮੈਂ ਕਿਹਾ ਚੱਲ ਚੱਲੀਏ, ਬਾਹਰ ਖੜੇ ਆ, ਅੱਖਾਂ ਕੱਢਣ ਲੱਗ ਗਿਆ, ਗਾਲਾਂ ਕੱਢਣ ਲੱਗ ਗਿਆ ਉੱਥੋਂ ਦੀ ਐਵੇਂ ਦੇਖ ਦੇਖ ਕੇ।
ਕੌਣ ਹੈ
ਫਲਾਣਾ ਇਹ ਗਵਾਂਢੀ ਹੈ ਜੀ ਇਹਨਾਂ ਦੀ, ਪਹਿਲੇ ਹਲਵਾਈ ਦੀ ਦੁਕਾਨ ਸੀ, ਹੁਣ ਪਤਾ ਨਹੀਂ ਇੱਕ ਕਾਰ ਵਗੈਰਾ ਸਾਰੇ ਇਹਨੇ ਰੱਖੇ ਰੁੱਖੇ ਨੇ। ਉਹਦੇ ਫਾਦਰ ਨੂੰ ਲੈ ਕੇ ਜਾ ਰਹੇ, ਤੁਸੀਂ ਦੇਖ ਹੀ ਲਿਆ ਹੋਣਾ। ਸਾਨੂੰ ਬਾਹਰ ਅਸੀਂ ਖੜੇ ਆ, ਸਕੂਟੀ ਤੇ ਬਹਿ ਲੱਗੇ ਸੀ, ਗਾਲਾਂ ਕੱਢਣ ਲੱਗ ਗਿਆ ਗੰਦੀਆਂ ਗੰਦੀਆਂ, ਇਹਨੂੰ ਵੀ ਮੈਨੂੰ ਵੀ, ਕਿ ਫਲਾਣਾ ਹੈ, ਢੀਮਕਾ ਹੈ, ਤੁਸੀਂ ਮੁਸਲਮਾਨ ਹੋ, ਮੈਂ ਦਾੜੀ ਤੇਰੀ ਪੱਟ ਦਾਂਗਾ, ਇਹ ਕਰ ਦਾਂਗਾ, ਝਾੜ ਦਾਂਗਾ। ਕਹਿਣ ਨੂੰ ਇਹ ਵੀ ਸਰਦਾਰ ਹੈ, ਦੁੱਖ ਨਿਵਾਰਨ ਨੇ ਡਿਊਟੀ ਕਰਦਾ ਏ, ਇਹਨਾਂ ਨੂੰ ਦੁਕਾਨਾਂ ਦੇ ਰੱਖੀ ਹੈ ਸ਼੍ਰੋਮਣੀ ਕਮੇਟੀ ਨੇ, ਡਿਊਟੀ ਦੇ ਰੱਖੀ ਹੈ। ਨਸ਼ੇ ਕਰਕੇ ਦੁਕਾਨ ਤੇ ਬੈਠਦਾ, ਡਿਊਟੀਆਂ ਕਰਦਾ। ਮੈਨੂੰ ਕਹਿੰਦਾ, ਮੈਂ ਸਾਹਮਣੇ ਖੜ ਕੇ ਇਹਦੇ ਪਿਓ ਨੇ ਇਹਨੂੰ ਗੱਲ ਕਹੀ ਹੈ, ਕਹਿੰਦਾ ਮੈਂ ਇਹਦੇ ਬਾਪੂ ਨੂੰ ਕਿਹਾ ਵੀ ਮੈਂ ਕਿਹਾ ਅੰਕਲ ਬਦਤਮੀਜੀ ਬੋਲ ਰਿਹਾ ਮੈਨੂੰ, ਵੀ ਇਹਨੂੰ ਹਟਾ ਲਓ, ਵੀ ਬਦਤਮੀਜੀ ਬੋਲ ਰਿਹਾ ਸਾਨੂੰ। ਇਹਨੇ ਵੀ ਕਿਹਾ ਵੀ ਅੰਕਲ ਗਵਾਂਢਗਿਰੀ ਹੈ, ਵੀ ਫਿਰ ਤੁਸੀਂ ਲਾਂਬਾ ਦਿੰਦੇ ਹੋ। ਇਹਦਾ ਬਾਪੂ ਕਹਿੰਦਾ ਮੈਂ ਬੈਠਾ, ਕਹਿੰਦਾ ਸ਼ਾਇਦ ਉੱਤੇ ਆ, ਕਹਿੰਦਾ ਬੋਲ, ਕਹਿੰਦਾ ਉਹਨੇ ਸ਼ਹਿ ਦਿੱਤੀ ਹੈ, ਕਹਿੰਦਾ ਮੇਰੇ ਸਾਹਮਣੇ ਬੋਲ, ਕਹਿੰਦਾ ਮੈਂ ਬੈਠਾ, ਕਹਿੰਦਾ ਬੋਲ। ਹੋਰ ਗੰਦੀਆਂ ਗਾਲਾਂ ਕੱਢੀਆਂ। ਇੱਧਰ ਆਇਆ, ਇੱਟਾਂ ਚੱਕੀਆਂ ਦੀ ਦੁਕਾਨ ਤੋਂ, ਆਹ ਦੇਖ ਸਕਦੇ ਹੋ ਤੁਸੀਂ ਹਾਲ, ਇੱਟਾਂ ਮਾਰੀਆਂ ਦੀ ਦੁਕਾਨ 'ਚ, ਕੜਿਆਂ ਦੇ ਗੁੱਛੇ ਸਰਵਲੋ ਦੇ ਉਹ ਗਿਰੇ ਪਏ ਨੇ ਹਲੇ ਵੀ ਅੰਦਰ। ਉਹ ਮਾਰੇ ਨੇ ਕਿਰਪਾਨਾਂ।
ਕਿੰਨੇ ਲੋਕ ਸੀ? ਕਿੰਨੇ ਲੋਕ?
ਤਿੰਨ ਬੰਦੇ ਸੀਗੇ, ਇੱਕ ਇਹਦਾ ਫਾਦਰ, ਇੱਕ ਇਹ ਆਪ, ਇੱਕ ਇਹਦੇ ਕੋਲੇ ਮੁੰਡਾ ਕੰਮ ਕਰਦਾ ਹੈ, ਕਮਾਂਡੋ ਉਹਨੂੰ ਕਹਿੰਦੇ ਨੇ, ਮੈਨੂੰ ਉਹਦਾ ਨਾਮ ਨਹੀਂ ਪਤਾ। ਉਹ ਹੁਣੀ ਮਹੀਨੇ 2 ਮਹੀਨੇ ਤੋਂ ਇਹਨੇ ਰੱਖਿਆ। ਉਹ ਧਮਕੀ ਦਿੰਦਾ ਮੇਰੇ ਫੋਲੋਵਰ ਬੜੇ ਨੇ, ਮੇਰੇ ਪੇਜ ਤੇ ਨੇ, ਮੈਂ ਫਲਾਣੇ ਤੋਂ ਨੌਕਰੀ ਛੱਡ ਕੇ ਆਇਆ, ਮੈਂ ਹੁਣ ਤੁਹਾਨੂੰ ਇਹ ਕਰਦਾ, ਮੈਂ ਇਹ ਕਰ ਦਾਂਗਾ, ਮੈਂ ਸਾਹਮਣੇ ਆਪਣਾ ਅਜੀਤਪਾਲ ਦੇ ਸਾਹਮਣੇ ਖੜ ਕੇ, ਕੋਹਲੀ ਸਾਹਿਬ ਦੇ ਸਾਹਮਣੇ ਖੜ ਕੇ ਕਰਵਾਦਾ। ਸਾਡਾ ਕੋਹਲੀ ਸਾਹਿਬ ਨਾਲ, ਝਾੜੂ ਨਾਲ, ਕਿਸੇ ਪਾਰਟੀ ਨਾਲ ਕੋਈ ਲੈਣ ਦੇਣ ਨਹੀਂ, ਕੋਈ ਵੈਰ ਨਹੀਂ, ਪਰ ਸਾਨੂੰ ਨਹੀਂ ਪਤਾ ਇਹ ਬੰਦਾ ਸੱਚਾ ਹੈ, ਝੂਠਾ ਹੈ। ਉਹਨਾਂ ਦੇ
ਕਿੰਨੇ ਦਿਨ ਤੱਕ ਤੁਹਾਡੀ ਲੜਾਈ ਝਗੜਾ ਚੱਲਦਾ?
ਕੁਛ ਵੀ ਨਹੀਂ ਜੀ ਹੁਣ।
ਅੱਜ ਸ਼ਾਮ ਨੂੰ ਹੋਈ ਹੈ ਜੀ।
ਅੱਜ ਹੋਈ ਹੈ?
ਹਾਂਜੀ।
ਪਹਿਲਾਂ ਵੀ ਨਹੀਂ ਹੋਈ ਕਦੀ?
ਅੱਜ ਸ਼ਾਮ ਨੂੰ ਹੋਈ ਹੈ ਜੀ।
ਕਦੀ ਕੁਛ ਨਹੀਂ।
ਹੁਣ 1 ਘੰਟਾ ਹੀ ਹੋਇਆ ਇਸ ਗੱਲ ਨੂੰ। ਉਹ ਇਹਨੂੰ ਕਾਰਵਾਈ ਕਰਦੇ ਆ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਇੱਕ ਮਿੰਟ ਜੀ, ਪਹਿਲੇ ਤੁਸੀਂ ਪੂਰੀ ਗੱਲ ਸੁਣੋ।
ਸੰਗਤ ਖੜੀ ਹੈ।
ਇੱਥੇ ਗੱਲ ਖਤਮ ਨਹੀਂ ਹੋਈ। ਉਸ ਤੋਂ ਬਾਅਦ ਇਹ ਮਾਰ ਮੂਰ ਕੇ ਸੰਗਤ ਨੇ ਇਹ ਕੋਲੋਂ ਬਰਛੇ ਖੋਏ ਨੇ, ਕਿਰਪਾਨਾਂ ਖੋਈਆਂ ਨੇ, ਸੰਗਤ ਸਾਹਮਣੇ ਗਵਾਹ ਖੜੀ ਹੈ। ਫਿਰ ਇਹ ਚਲਾ, ਇਹਦੇ ਬਾਪੂ ਨੇ ਇਹਨੂੰ ਭਜਾਤਾ ਮੋਟਰਸਾਈਕਲ ਤੇ। ਫਿਰ ਇਹ ਲਿਆਇਆ ਬਲੈਰੋ ਗੱਡੀ ਡਾਲੇ ਵਾਲੀ, ਸੰਗਤ ਦੇ ਉੱਤੇ ਲਿਆ ਕੇ ਇਹਨੇ ਪੂਰੇ ਗੁਰਦੁਆਰੇ ਉਰੇ ਗੇੜੇ ਦਿੱਤੇ ਆ ਵੀ 140 ਦੀ ਸਪੀਡ ਤੋਂ ਵੀ ਵੱਧ ਹੋਣੀ ਗੱਡੀ ਦੀ। ਆ ਸਾਰੀ ਸੰਗਤ ਗਵਾਹ ਖੜੀ ਹੈ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ।
ਕਿੰਨੇ ਲੋਕ ਜ਼ਖਮੀ ਹੋਏ ਆ ਇਹਦੇ?
ਭਾਈ, ਇੱਕ ਤਾਂ ਮੇਰਾ ਜੀਜਾ।
ਮੇਰੇ ਹਿਸਾਬ ਨਾਲ ਜਿਹੜੇ ਹਾਲੇ ਸੰਗਤ ਦੱਸ ਰਿਹਾ 6-7 ਨੇ, ਹਾਲੇ ਹਸਪੀਟਲ ਅਸੀਂ ਚੱਲੇ ਆ, ਸਾਨੂੰ ਨਹੀਂ ਪਤਾ ਵੀ ਕਿੰਨੇ ਬੰਦੇ ਨੇ।
ਉਹਨਾਂ ਦਾ ਬੇਟਾ ਭਾਈ।
ਇੱਕ ਇਹਦਾ ਸਕਾ ਜੀਜਾ, ਉਹਦੀਆਂ ਦੋਨੋਂ ਲੱਤਾਂ ਥੱਲੇ ਟੁੱਟ ਗਈਆਂ ਨੇ ਗੱਡੀ ਦੇ ਥੱਲੇ ਆ ਕੇ। ਇੱਕ ਸਾਨੂੰ ਕੋਈ ਕਹਿ ਰਿਹਾ ਪਤਾ ਨਹੀਂ ਡੈਥ ਹੋਈ ਹੈ ਕਿਸੇ ਦੀ, ਨਹੀਂ ਹੋਈ, ਸਾਨੂੰ ਇਹਦੇ ਬਾਰੇ ਹਾਲੇ ਕਨਫਰਮ ਨਹੀਂ ਹੈ। ਹਾਲੇ ਸਾਨੂੰ ਕੋਈ 6 ਕਹਿ ਰਿਹਾ, ਕੋਈ 7 ਕਹਿ ਰਿਹਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ?
ਕਾਰਵਾਈ ਹੈ ਜੀ, ਤੇ ਕਤਲ ਦਾ ਪਰਚਾ ਬਣੇਗਾ ਇਹਦੇ ਤੇ, ਇਹਦੀ ਨੌਕਰੀ ਤੋਂ ਇਹਨੂੰ ਸ਼੍ਰੋਮਣੀ ਕਮੇਟੀ ਬਾਹਰ ਕੱਢੇ, ਇਹਦੀਆਂ ਦੁਕਾਨਾਂ ਦੋਨੋਂ ਲੈਣ।
ਹੁਣ ਪੁਲਿਸ ਆਈ ਹੈ ਮੌਕੇ ਤੇ? ਪੁਲਿਸ
ਪੁਲਿਸ ਆਈ ਹੈ ਜੀ, ਅੱਧਾ ਪੌਣਾ ਘੰਟੇ ਬਾਅਦ ਪੁਲਿਸ ਆਈ ਹੈ। ਇਹਨੇ ਪਰ ਮੈਨੂੰ ਇਹ ਗੱਲ ਕਹੀ ਸੀ, ਕਹਿੰਦਾ ਵੀ ਮੈਂ ਸਾਹਮਣੇ ਖੜ ਕੇ, ਕਹਿੰਦਾ ਜਿਹਨੂੰ ਪੁਲਿਸ ਨੂੰ ਫੋਨ ਮਾਰਨਾ, ਅਸੀਂ ਇੱਥੇ ਹੱਥ ਨਹੀਂ ਚੱਕਿਆ, ਅਸੀਂ ਇਹਦੀ ਦੁਕਾਨ ਤੇ ਇੱਕ ਵੀ ਇੱਟ ਨਹੀਂ ਮਾਰੀ। ਸਾਰੀ ਸੰਗਤ, ਸਾਰੇ ਕੈਮਰੇ ਗਵਾਹ ਨੇ।
ਫੁਟੇਜ ਹੈਗੀ ਹੈ?
ਸਾਡਾ ਸੀਸੀਟੀਵੀ ਲੱਗਿਆ, ਪਰ ਸਾਡਾ ਨੈਟ ਨਹੀਂ ਚੱਲ ਰਿਹਾ, ਬੰਦ ਆ, ਪਰ ਗੁਰਦੁਆਰੇ ਦੀਆਂ ਚੱਲ ਰਹੀਆਂ ਨੇ, ਸਾਰੀ ਮਾਰਕੀਟ ਦੇ ਕੈਮਰੇ ਹੈਗੇ।
ਮੈਮਰੀ ਕਾਰਡ ਦੇਖ
ਮੋਬਾਈਲਾਂ ਤੇ ਵੀਡੀਓ ਬਹੁਤ ਬਣੀਆਂ ਹੋਈਆਂ, ਮੇਰੇ ਵੀ ਬਣੀ ਪਈ ਹੈ ਜੀ।
ਕਿੱਥੇ ਰਹਿੰਦੇ ਹੋ?
ਮੈਂ ਲੋਹੜੀ ਗੇਟ।
ਇਹ ਮਾਮਲਾ ਕੀ ਹੈ ਜੀ ਇਹ?
ਪਤਾ ਨਹੀਂ, ਮੈਨੂੰ ਤਾਂ ਫੋਨ ਆਇਆ ਸੀ ਵੀ ਇੱਥੇ ਲੜਾਈ ਹੋ ਗਈ ਬੇਟੇ ਦੀ, ਪਾਰਸ ਦੀ ਦੁਕਾਨ ਤੇ ਜੀ। ਮੈਂ ਭੱਜ ਕੇ ਆਈ, ਜਦ ਮੈਂ ਗੱਡੀ ਆ ਕੇ ਘੁਮਾ ਦਿੱਤੀ ਗੱਡੀ।
ਤੁਹਾਡੇ ਬੇਟੇ ਦੀ ਲੜਾਈ ਹੋਈ ਹੈ?
ਨਾ, ਬੇਪਾਰ।
ਅੱਛਾ, ਇਹਨਾਂ ਦੀ, ਓਕੇ, ਓਕੇ।
ਹਾਂ, ਮੱਥਾ ਟੇਕਣ ਆਉਂਦੇ ਬੈਠੇ ਰੋਜ਼ ਗੁਰਦੁਆਰੇ, ਬੇਟੀ ਛੋਟੀ ਨਾਲ ਹੈ, ਪੋਤੀ।
ਕੀ ਹੈ ਨਾਮ, ਕੀ ਹੈ ਤੁਹਾਡੇ ਬੇਟੇ ਦਾ?
ਸੰਨੀ ਹੈ ਜੀ।
ਅੱਛਾ, ਔਰ ਅੱਗੇ ਕੀ ਮਾਮਲਾ ਕੀ ਹੋਇਆ ਇਹ?
ਪਤਾ ਨਹੀਂ, ਇਹਨਾਂ ਦੀ ਲੜਾਈ ਹੋਈ ਸੀ ਪਹਿਲਾਂ ਜੀ, ਤੇ ਜਦ ਨੂੰ ਮੈਂ ਆਇਆ ਤੇ ਇਹਨੇ ਗੱਡੀ ਐ ਘੁਮਾਈ, ਐ ਘੁਮਾਈ ਜੀ, ਉਹ ਮੈਨੂੰ ਗੱਡੀ ਥੱਲੇ ਦੇ ਦਿੱਤਾ ਜੀ।
ਲੜਾਈ ਕਿਹਦੇ ਨਾਲ ਹੋਈ ਹੈ ਜੀ?
ਇਹਨਾਂ ਨਾਲ ਦੇ ਨਾਲ ਹੋਈ ਹੈ।
ਆਪਸ ਵਿੱਚ ਦੋਨੋਂ ਗੁਆਂਢੀ ਹੈ?
ਆਈ ਗੁਆਂਢੀ ਹੈ।
ਗੁਆਂਢੀ। ਹੁਣ ਕਿੱਦਾਂ ਦੀ ਘਰ, ਤੁਹਾਨੂੰ ਵੀ ਜ਼ਖਮੀ ਹੋਏ ਹੋ?
ਇਹ ਦੇਖੋ, ਮੇਰੇ ਤੇ ਲੱਤ ਹੋ ਗਈ ਜੀ।
ਕਿੰਨੇ ਲੋਕ ਟੋਟਲ ਜ਼ਖਮੀ ਹੋਏ ਆ ਇੱਥੇ?
ਉਹਨੇ ਸੱਤ ਅੱਠ ਤਾਂ ਹੈਗੇ ਆ ਜੀ। ਬੇਟਾ ਮੇਰੇ ਤੋਂ ਲੱਤਾਂ ਤੋੜਤੀਆਂ ਜੀ, ਕਿੱਥੇ ਬਾਹਰ ਗੱਡੀ ਲੈ ਕੇ ਬੜੀ ਬਹੁਤੀ ਇੱਕ
ਆਜੋ ਭਾਜੀ, ਕੀ ਨਾਮ ਹੈ?
ਭਾਈ ਪਾਰਸ ਨਾਂ ਹੈ।
ਕਿੱਥੇ ਰਹਿੰਦੇ ਹੋ ਭਾਈ?
ਜੀ? ਆਪਾਂ ਜੀ ਦੁਖਨਿਵਾਰਨ ਸਾਹਿਬ ਕੋਲ ਰਹਿੰਦੇ ਹਾਂ।
ਦੁਕਾਨ ਕਿਸ ਚੀਜ਼ ਦੀ ਹੈ?
ਮੇਰੀ ਕੜੇ ਕਿਰਪਾਨਾਂ ਦੀ।
ਇਹ ਮਾਮਲਾ ਕੀ ਹੈ ਜਿਹੜਾ?
ਮਾਮਲਾ ਕੋਈ ਭਾਈ ਸ਼ਟਰ ਬੰਦ ਕਰਕੇ ਜਾਣ ਲੱਗੇ ਸੀ ਅਸੀਂ, ਪਤਾ ਨਹੀਂ ਕੀ ਹੈ, ਅੱਖਾਂ ਘੂਰਨ ਲੱਗ ਗਿਆ, ਘੂਰੀ ਜਾਂਦਾ, ਘੂਰੀ ਜਾਂਦਾ, ਫਿਰ ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਗਿਆ। ਗੰਦੀਆਂ ਗੰਦੀਆਂ ਗਾਲਾਂ, ਅਸੀਂ ਦੋਵੇਂ ਖੜੇ, ਮੈਂ ਗਾਲਾਂ ਕੱਢ ਰਿਹਾ। ਗਾਲਾਂ ਬਾਅਦ ਵਾਪਸੀ ਸਵੇਰੇ ਸੀਡੀ ਕਢਾਉਣਾ, ਉਹਦੇ ਕੈਮਰੇ 'ਚ ਆਏਗਾ। ਉਹਨੇ ਆਪਣੀ ਦੁਕਾਨ ਤੋਂ ਜੋ ਗੰਡਾਸੀ, ਜੋ ਕੜੇ ਕਿਰਪਾਨਾਂ ਉਹਦੀ ਪਏ ਆ ਭਾਜੀ, ਚਾਚੇ ਕੇ ਮਾਰਨ ਲੱਗ ਗਿਆ। ਮੈਂ ਆਪਣੀ ਜਾਨ ਬਚਾਈ, ਉੱਪਰ ਭੱਜ ਗਏ ਅਸੀਂ। ਮਾਰਾ ਭੱਜਿਆ ਅਸੀਂ, ਮੈਂ ਕਿਹਾ ਸੰਗਤ ਨੇ ਕਿੱਥੇ ਗਿਆ ਮੁੰਡਾ? ਸੰਗਤ ਨੇ ਭਾਈ ਗੰਡਾਸੀ ਗੰਡੂਸੀ ਖੋਈ, ਗਾਲਾਂ ਗੁਲਾ ਕਰ ਦੋ ਮੁੰਡੇ ਭੱਜ ਗਿਆ, ਉਹ ਚਲਾ ਗਿਆ। ਅਸੀਂ ਚਲਾ ਫਿਰ ਬੰਦਾਣ ਲੱਗੇ, ਮੇਰੇ ਜੀਜੇ ਵਗੈਰਾ ਫੈਮਿਲੀ ਆ ਗਈ ਮੇਰੀ। ਇੱਕਦਮ ਗੱਡੀ ਲੈ ਕੇ ਆਇਆ। ਇਹਦਾ ਪਿਓ ਕਹਿੰਦਾ, ਮੈਂ ਕਿਹਾ ਇਹਨੂੰ ਬਚਾਓ। ਪਿਓ ਕਹਿੰਦਾ ਦੇਖੀ ਕਿ ਪਾੜ ਦੇ ਜਿਹੜਾ ਪਾੜਨਾ। ਗੱਡੀ ਭਾਈ ਉਹਨੇ ਇੰਨੀ ਸਪੀਡ ਚਲਾਈ ਇਹਨੇ ਕੱਢ ਮੇਰੇ ਸਾਹਮਣੇ ਮੇਰੇ ਜੀਜੇ ਥੱਲੇ ਆਇਆ।
ਇਹ ਉੱਪਰ ਚਲਾਈ ਹੈ ਉਹਨੇ?
ਭਾਜੀ ਪੂਰੀ ਸ਼੍ਰੋਮਣੀ ਕਮੇਟੀ ਹੈ, ਸਾਡੇ ਕੋਲ ਵੀਡੀਓ ਹੈਗੀ ਭਾਈ, ਵੀਡੀਓ
ਪੂਰੀ ਜੀ ਸਾਰੀ ਸੰਗਤ
ਬੜੇ ਗੇੜੇ ਕੱਟੇ ਜੀ, ਬੜੇ ਗੇੜੇ ਕੱਟੇ।
ਹੈਗੀ। ਬੜੇ ਬੰਦੇ ਗੇੜੇ ਕੱਟੇ, ਵਿੱਚ ਮਾਰੋ ਤੇ ਵਿੱਚ ਮਾਰੋ ਤੇ ਵਿੱਚ ਮਾਰ।
ਵੀਡੀਓ ਪਈਆਂ ਨੇ।
ਜਦੋਂ ਅਸੀਂ ਫੜਨ ਲੱਗਿਆ, ਪੁਲਿਸ ਆ ਗਈ ਸਾਰੀ। ਪੁਲਿਸ ਸਾਨੂੰ ਉੱਪਰ ਲੈ ਕੇ, ਫਿਰ ਉਹਨੂੰ ਲੈ ਕੇ ਸਾਨੂੰ ਕਹ ਇਹ ਬੰਦਾ ਨਸ਼ੇ ਵੀ ਕਰਦਾ।
ਕਿਤਨੇ ਲੋਕ ਜ਼ਖਮੀ ਹੋਏ ਆ ਇਹਦੇ 'ਚ?
ਭਾਜੀ ਮੇਰੇ ਹਿਸਾਬ ਨਾਲ ਤਾਂ
ਮੇਰੇ ਵੀ ਚੜਾਈ ਹੈ ਗੱਡੀ ਬਾਈ।
ਓ ਯਾਰ, ਇੱਕ ਮਿੰਟ ਰੁਕ ਜਾਓ ਪਹਿਲਾਂ ਤੁਸੀਂ ਤਾਂ ਬੋਲੋ।
6-7 ਬੰਦੇ ਹੋਏ ਆ ਜੀ, ਜੋ ਮੈਂ ਦੇਖਿਆ ਦੋ ਤਿੰਨ ਆ, ਬਾਕੀ ਉਹ ਸਾਰੀ ਸੰਗਤ ਕਹਿ ਰਹੀ ਹੈ, ਮੈਂ ਤਾਂ ਹੋਸ਼ ਵੀ ਨਹੀਂ।
ਕਿਸੇ ਦੀ ਮੌਤ ਮੂਤ ਵੀ ਹੋਈ ਹੈ?
ਨਹੀਂ ਕੋਈ ਕਹਿ ਰਿਹਾ ਜੀ ਸੀਰੀਅਸ ਹੈ, ਇੱਕ ਦੋ ਦੇ ਲੱਤਾਂ ਦੋਵਾਂ ਦੇ ਚੜੀਆਂ ਗਈਆਂ ਜੀ।
ਇਹ ਮੁੰਡਾ ਸੀਰੀਅਸ ਹੈ ਜੀ।
ਤੇ ਉਹ ਬੰਦਾ ਕਹਿ ਰਿਹਾ ਮੈਂ ਦੁਕਾਨ ਵੀ ਖੋਲਾਂਗਾ, ਤਾਂ ਪਿਓ ਕਹਿੰਦਾ ਸਭ ਕੁਝ ਕਰਾਂਗਾ। ਤੇ ਬੰਦਾ ਕਦੀ ਵੀ ਨਹੀਂ ਹੋਇਆ ਜੀ ਸਾਡਾ, ਕਦੀ ਵੀ ਨਹੀਂ ਹੋਇਆ ਕੋਈ ਪਹਿਲੀ ਵਾਰ।
ਇਹ ਪਹਿਲਾਂ ਵੀ ਲੜਾਈ ਝਗੜਾ ਹੋਇਆ ਤੁਹਾਡਾ? ਪਹਿਲੀ ਵਾਰ ਹੋਇਆ ਇਹ?
ਕੋਈ ਲੈਣਾ ਦੇਣੀ ਨਹੀਂ ਹੈਗਾ ਸਾਨੂੰ, ਪਤਾ ਨਹੀਂ। ਇਹ ਕਹਿੰਦੇ ਸਾਡਾ ਮੁੰਡਾ ਮੈਂਟਲ ਹੈ, ਕਿਹੜੇ ਪਾਸੋਂ ਮੈਂਟਲ ਹੈ ਜੀ? ਦੁਕਾਨਦਾਰੀ ਨੌਕਰੀ ਮਿਲੀ ਵੀ ਸ਼੍ਰੋਮਣੀ ਕਮੇਟੀ ਦੇ।
ਪਿਓ ਪੁੱਤਰ ਦੋਨੋਂ ਬੈਠਦੇ ਇੱਥੇ?
ਹਾਂਜੀ, ਦੋਵੇਂ ਪੈਂਦੇ ਨੇ ਜੀ।
ਇਹ ਬੈਠ ਭਾਈ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਭਾਜੀ ਕਤਲ ਦਾ ਕੇਸ ਪਾਵਾਂਗੇ ਇਹਨੂੰ, ਸਾਰੇ ਬੰਦੇ ਦਾ ਮਾਰ ਤੇ ਇਹਨਾਂ ਨੇ ਛੱਡਿਆ ਕਿ ਇਹਨਾਂ ਨੇ ਸਾਡੀ ਦੁਕਾਨ ਦਾ ਬੇੜਾ ਗਰਕ ਕਰਤਾ।
ਆਹ ਦੇਖੋ ਜੀ, ਵੀਡੀਓ ਪਈ ਹੈ ਗੱਡੀ ਭਜਾਉਂਦੇ ਦੀ।
ਆਜੋ ਆਜੋ ਭਾਜੀ, ਆਜੋ।
ਗੱਡੇ ਵੀ ਵੀਡੀਓ ਦੇਖੋ ਭਾਜੀ, ਵੀਡੀਓ।
ਤੁਹਾਨੂੰ।